ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਤ ਕਾ ਵਾਹਿਗੁਰੂ ਵਾਹਿਗੁਰੂ। ਤੇਰਾ ਸਭ
ਸਦਕਾ
ਵਾਹਿਗੁਰੂ ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਸਤਨਾਮ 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 ਸਤਨਾਮ। ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ। ਵਾਹਿਗੁਰੂ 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 ਵਾਹਿਗੁਰੂ। ਸਤਨਾਮ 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 ਸਤਨਾਮ
ਸਤਨਾਮ ਸਤਨਾਮ ਸਤਨਾਮ।
ਤੇਰਾ ਸਭ ਸਤ ਕਾ ਵਾਹਿਗੁਰੂ ਵਾਹਿਗੁਰੂ। ਤੇਰਾ ਸਭ
ਸਦਕਾ
ਵਾਹਿਗੁਰੂ
ਵਾਹਿਗੁਰੂ।
ਤੇਰੀ ਸਭ ਰਚਨਾ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ ਸਤਨਾਮ।
ਜੀ, ਸ੍ਰੀ ਵਾਹਿਗੁਰੂ ਜੀ, ਸਤਿਨਾਮ ਜੀ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ।
ਸਤਨਾਮ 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 ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ, ਸ੍ਰੀ ਵਾਹਿਗੁਰੂ ਜੀ, ਸਤਨਾਮ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇਹ ਜੀ ਗੁਰੂ ਹਰਗੋਬਿੰਦ ਪਾਤਸ਼ਾਹ, ਛੇਵੇਂ ਪਾਤਸ਼ਾਹ, ਮੀਰੀ ਪੀਰੀ ਦੇ ਮਾਲਕ, ਉਹਨਾਂ ਦਾ ਇਹ ਚੱਕੋਕੀ ਨਗਰ ਵੱਲੋਂ ਔਰ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ ਦੀ ਸਾਰੀਆਂ ਇਹ ਸੰਗਤਾਂ ਜੋ ਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੀਆਂ, ਸਾਡੇ ਵੀਰ ਭਰਾ ਕੋਈ ਅਮਰੀਕਾ ਬੈਠਾ, ਕੋਈ ਕੈਨੇਡਾ ਬੈਠਾ, ਉਹ ਸਾਰੇ ਸਹਿਯੋਗ ਦਿੰਦੇ ਆ ਔਰ ਉਹਨਾਂ ਦਾ ਧਿਆਨ ਇਹ ਸਾਡੇ ਚੱਕੋਕੀ ਨਗਰ ਵਿੱਚ ਹੁੰਦਾ ਅਤੇ ਅਸੀਂ ਬੜੇ ਉਤਸ਼ਾਹ ਦੇ ਨਾਲ ਅਸੀਂ ਉਡੀਕ ਕਰਦੇ ਰਹਿੰਦੇ ਹਾਂ ਵੀ ਇੱਕ ਸਾਲ ਬਾਅਦ ਇਹ ਜੋ ਜਨਮ ਦਿਹਾੜਾ ਉਹ ਅਸੀਂ ਬੜੀ ਸ਼ਾਨੋ ਸ਼ੌਕਤ ਔਰ ਸ਼ਰਧਾ ਦੇ ਨਾਲ, ਔਰ ਅਸੀਂ ਇਹ ਵੀ ਚਾਹੁੰਦੇ ਹਾਂ ਵੀ ਇਸ ਤਰ੍ਹਾਂ ਵੀ ਅਸੀਂ ਚੰਗੀ ਤਰ੍ਹਾਂ ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਕੇ ਔਰ ਇਸ ਤੋਂ ਜ਼ਿਆਦਾ ਖਰਚਾ ਕਰਕੇ ਅਸੀਂ ਵਧੀਆ ਤਰੀਕੇ ਨਾਲ, ਇਸ ਤੋਂ ਵੀ ਹੋ ਸਕਦਾ ਸਾਡੇ ਕੋਲ ਬਹੁਤ ਜ਼ਿਆਦੀਆਂ ਕਮੀਆਂ ਰਹਿ ਜਾਂਦੀਆਂ ਨੇ, ਹਰ ਵਾਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਾਡੇ ਕੋਲ ਇਹ ਕਮੀਆਂ ਸੁਧਾਰੀਆਂ ਜਾਣ ਔਰ ਜਿਹੜੀਆਂ ਸਾਡੇ ਤੋਂ ਪਹਿਲਾਂ ਕਮੇਟੀਆਂ ਨੇ ਉਹ ਵੀ ਬੜੀਆਂ ਸੁਲਝੀਆਂ ਅਤੇ ਸੁਚੱਜੇ ਢੰਗ ਦੇ ਨਾਲ ਆਪਣਾ ਕੰਮ ਉਹ ਨੇਤਰੇ ਚਾੜ੍ਹਦੀਆਂ ਰਹੀਆਂ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਪ੍ਰਧਾਨਾਂ ਦਾ, ਜਿਹੜੇ ਪਹਿਲਾਂ ਰਹਿ ਚੁੱਕੇ ਪ੍ਰਧਾਨ ਨੇ, ਜਿੱਦਾਂ ਬਾਬਾ ਧਰਮਪਾਲ ਜੀ ਨੇ, ਦਵਿੰਦਰਪਾਲ ਸਿੰਘ ਲਾਡੀ ਹੈ ਔਰ ਪ੍ਰੀਤਮ ਸਿੰਘ ਲੰਬੜਦਾਰ, ਇਹ ਸਾਰੇ ਬੜੇ ਸਿਆਣੇ ਅਤੇ ਸੁਚੱਜੇ, ਉਹਨਾਂ ਦਾ ਵੀ ਅਸੀਂ ਸਤਿਕਾਰ ਕਰਦੇ ਹਾਂ ਅਤੇ ਔਰ ਸਾਰੀ ਇਹ ਜਿਹੜੀ ਪ੍ਰਬੰਧਕ ਕਮੇਟੀ ਹੈ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹ ਦਿਹਾੜਾ ਜਿਹੜਾ ਇਹ ਮਨਾਉਂਦੇ ਹਾਂ।
ਕਿਹੜੇ ਕਿਹੜੇ ਜਥੇ ਆਏ ਸੀ ਗੁਰੂ ਘਰ ਅੱਜ ਹਾਜ਼ਰੀ ਲਵਾਉਣ?
ਅੱਜ ਭਾਈ ਜਤਿੰਦਰ ਸਿੰਘ ਨੂਰਪੁਰੀ ਜਿਹੜਾ ਇੰਟਰਨੈਸ਼ਨਲ ਜਥਾ, ਉਹਨਾਂ ਨੂੰ ਅਸੀਂ ਸੱਦਿਆ ਉਚੇਚੇ ਤੌਰ 'ਤੇ ਔਰ ਬੜੀ ਕੋਸ਼ਿਸ਼ ਦੇ ਨਾਲ ਉਹਨਾਂ ਕੋਲ ਟਾਈਮ ਅਸੀਂ ਲਿਆ ਔਰ ਉਹ ਸਾਡੇ ਰੂਬਰੂ ਹੋਏ ਨੇ, ਉਹਨਾਂ ਨੇ ਸਾਨੂੰ ਇਹ ਮੌਕਾ ਦਿੱਤਾ, ਭਾਈ ਨੂਰ ਜਤਿੰਦਰ ਸਿੰਘ ਨੂਰਪੁਰੀ। ਔਰ ਉਸ ਤੋਂ ਪਹਿਲਾਂ ਇੱਕ ਖਡੂਰ, ਭਾਈ ਖਡੂਰ ਸਾਹਿਬ ਤੋਂ ਇੱਕ ਜਥਾ ਆਇਆ, ਉਹਨਾਂ ਨੇ ਵੀ ਸੰਗਤਾਂ ਨੂੰ ਨਿਹਾਲ ਕੀਤਾ। ਫਿਰ ਇੱਕ ਗੱਗੜ ਭਾਣੇ ਤੋਂ ਬੀਬੀਆਂ ਹਰ ਸਾਲ ਆਉਂਦੀਆਂ, ਹੋਰ ਜਥੇ ਜਿਹੜੇ ਨੇ ਉਹ ਹਰ ਸਾਲ ਉਹਨਾਂ ਨੂੰ ਤਰੀਕ ਦਾ ਪਤਾ ਔਰ ਉਹ ਪਹੁੰਚਦੇ ਨੇ। ਔਰ ਬਾਬਾ ਮਨਜੀਤ ਸਿੰਘ ਜੀ ਸਾਡੇ ਜਿਹੜੇ ਨੇ ਇਹਨਾਂ ਹੈੱਡ ਗ੍ਰੰਥੀ, ਇਹਨਾਂ ਦਾ ਵੀ ਬੜਾ ਉਪਰਾਲਾ, ਇਹਨਾਂ ਨੇ ਵੀ ਟਾਈਮ ਲਿਆ ਔਰ ਬੜੀ ਚੜ੍ਹਦੀ ਕਲਾ 'ਚ ਸਾ
ਗੁਰੂ ਕੇ ਲੰਗਰਾਂ ਦੀ ਜੇ ਆਪਾਂ ਗੱਲਬਾਤ ਕਰੀਏ, ਗੁਰੂ ਕੇ ਲੰਗਰ ਕਦੇ ਕਦੇ ਜਿਹੜੇ ਤੁਹਾਡੇ ਵੱਲੋਂ ਟੁੱਟ ਚੱਲ ਰਹੇ ਨੇ ਇੱਥੇ ਗੁਰਦੁਆਰਾ ਸਾਹਿਬ ਵਿਖੇ?
ਹਾਂਜੀ, ਇਹ ਗੁਰੂ ਕੇ ਲੰਗਰ ਅੱਜ ਖੀ ਤਿੰਨ ਦਿਨ ਤੋਂ ਹੀ, ਜਿਸ ਦਿਨ ਤੋਂ ਅਖੰਡ ਪਾਠ ਸਾਹਿਬ ਦੀ ਆਰੰਭਤਾ ਕੀਤੀ ਆ, ਉਸੇ ਦਿਨ ਤੋਂ ਹੀ ਇਹ ਗੁਰੂ ਕੇ ਲੰਗਰ ਜਿਹੜੇ ਆ ਉਹ ਟੁੱਟ ਚੱਲ ਰਹੇ ਆ ਔਰ ਬੜੀ ਚੜ੍ਹਦੀ ਕਲਾ 'ਚ ਚੱਲਦੇ ਆ।
ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਜਿਹੜਾ ਮਨਾਇਆ ਜਾ ਰਿਹਾ, ਤੁਹਾਡੇ ਪਿੰਡ ਦੇ ਵਿੱਚ ਹੀ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਅੱਜ ਦੇ ਦਿਹਾੜੇ ਤੇ ਖਾਸ ਕਰਕੇ?
ਸਭ ਤੋਂ ਪਹਿਲਾਂ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ ਕਹਿ ਕੇ ਧੰਨਵਾਦ ਕਰਦਾ ਸੰਗਤਾਂ ਦਾ। ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਹੈ। ਅਸਲ 'ਚ ਜਦੋਂ ਇਸ ਬਿਲਡਿੰਗ ਦਾ ਉਦਘਾਟਨ ਹੋਇਆ ਸੀ ਨਾ, ਬਿਲਡਿੰਗ ਤਿਆਰ ਹੋਈ ਸੀ, ਅਸੀਂ ਮਹਾਰਾਜ ਦਾ ਸਰੂਪ ਇੱਥੇ ਆਂਦਾ ਸੀ। ਉਸ ਦਿਨ ਪਹਿਲਾਂ ਇੱਥੇ ਸਥਾਪਨਾ ਦਿਵਸ ਮਨਾਇਆ ਗਿਆ ਸੀ। ਉਸ ਤੋਂ ਬਾਅਦ ਵਾਹਿਗੁਰੂ ਦੀ ਖੇਡ ਹੈ ਵੀ ਇਸ ਦਿਨ ਨਾਲ ਹੀ ਜੁੜ ਗਿਆ ਦਿਨ ਤੇ ਅਸੀਂ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਣ ਲੱਗ ਪਏ ਹਾਂ। ਸਤਾਰਾਂ ਅਠਾਰਾਂ ਸਾਲ ਤੋਂ ਲਗਾਤਾਰ ਹੀ ਹਰ ਸਾਲ ਮਨਾ ਰਹੇ ਹਾਂ ਤੇ ਸੰਗਤਾਂ ਬਹੁਤ ਸਹਿਯੋਗ ਦਿੰਦੀਆਂ ਨੇ। ਲਾਗਲੇ ਪਿੰਡਾਂ ਤੋਂ ਵੀ ਸੰਗਤਾਂ ਆਉਂਦੀਆਂ ਨੇ। ਸਾਡੇ ਵਿਦੇਸ਼ੀ ਵੀਰ ਕਾਲੋ ਜਿਹੜੇ ਐਨ ਆਰ I ਭਰਾ ਨੇ ਸਾਰੇ, ਉਹ ਬੱਚੇ ਸਾਡੇ ਜਿੰਨੇ ਵੀ ਗਏ ਨੇ, ਸਾਰੇ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ, ਕੋਈ ਵੀ ਪਿੱਛੇ ਨਹੀਂ ਰਹਿੰਦਾ, ਗਰੀਬ ਸਾਰੇ ਹੀ ਸਾਥ ਦਿੰਦੇ ਸਾਨੂੰ।
ਕਿੰਨੇ ਕੁ ਚਾਹੋਗੇ ਅੱਜ ਦੇ ਦਿਹਾੜੇ ਤੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਹਰ ਸਾਲ ਦੀ ਤਰ੍ਹਾਂ ਨਗਰ ਚੱਕੋਕੀ ਵਿਖੇ ਛੇਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਦਿਹਾੜਾ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਵੀ ਪਰਸੋਂ ਦੇ ਰੋਜ਼ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਸਨ। ਹੁਣ ਭੋਗਾਂ ਤੋਂ ਉਪਰੰਤ ਸਾਡੇ ਕੋਲ ਢਾਡੀ ਜਥਾ ਸਰਦਾਰ ਜਤਿੰਦਰ ਸਿੰਘ ਜੀ ਨੂਰਪੁਰੀ, ਉਹ ਉਚੇਚੇ ਤੌਰ 'ਤੇ ਪਹੁੰਚੇ ਸਨ। ਹੋਰ ਭਾਈ ਬਲਵਿੰਦਰ ਸਿੰਘ ਜੀ, ਭਾਈ ਹਰੀ ਸਿੰਘ ਜੀ, ਇਹ ਵੀ ਜਥੇ ਸਾਡੇ ਕੋਲ ਪਹੁੰਚੇ ਸਨ, ਜਿਨ੍ਹਾਂ ਨੇ ਸਤਿਗੁਰਾਂ ਦੀ ਅੰਮ੍ਰਿਤਮਈ ਗੁਰਬਾਣੀ ਗੁਰ ਇਤਿਹਾਸ ਸੁਣਾ ਕਰਕੇ ਸਿੱਖ ਸੰਗਤਾਂ ਨੂੰ ਨਿਹਾਲ ਕੀਤਾ। ਖਾਸ ਮੈਂ ਗੱਲ ਇਹ ਜ਼ਰੂਰ ਕਹਿਣੀ ਚਾਹਾਂਗਾ ਕਿ ਨਗਰ ਬਤਾਲੇ ਤੋਂ ਸੰਗਤਾਂ, ਮਿਰਜ਼ਾਪੁਰ ਤੋਂ ਸੰਗਤਾਂ, ਸਾਡੇ ਸੁਲੱਖਣ ਸਿੰਘ ਜੀ, ਹੈਬਤਪੁਰ ਤੋਂ ਸਰਦਾਰ ਹਰਜੀਤ ਸਿੰਘ ਜੀ ਘੁੰਮਣ, ਸਾਡੇ ਚਾਚਾ ਜੀ ਸਰਦਾਰ ਬੂਟਾ ਸਿੰਘ ਜੀ, ਗੁਰਮੁਖ ਸਿੰਘ ਜੀ, ਸਰਦਾਰ ਅਰੂੜ ਸਿੰਘ ਜੀ, ਜਸਵੰਤ ਸਿੰਘ ਜੀ ਸੋਹਲ, ਬਲਵੀਰ ਸਿੰਘ ਜੀ ਬੱਲ, ਦਲਵੀਰ ਸਿੰਘ ਜੀ ਬੱਲ, ਸਰਦਾਰ ਲਖਬੀਰ ਸਿੰਘ ਜੀ ਬੱਲ, ਅਮਰਜੀਤ ਸਿੰਘ ਜੀ ਬੱਲ, ਊਧਮ ਸਿੰਘ ਜੀ ਬੱਲ, ਬਤਾਲੇ ਤੋਂ ਸਿੱਖ ਸੰਗਤਾਂ, ਮਿਰਜ਼ਾਪੁਰ ਤੋਂ ਸੰਗਤਾਂ, ਛੋਟੇ ਚੱਕੋਕੀ ਤੋਂ ਸੰਗਤਾਂ ਸਾਡੇ ਇੱਥੇ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਆਂ ਨੇ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਤੇ ਐਨ ਆਰ ਆਈ ਸੰਗਤਾਂ ਜਿਹੜੀਆਂ ਪ੍ਰਦੇਸਾਂ ਪ੍ਰਦੇਸਾਂ ਦੇ ਵਿੱਚ ਸਾਡੇ ਵੀਰ ਭੈਣ ਭਰਾ ਬੈਠੇ ਨੇ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਦਿਹਾੜਾ ਮਨਾਇਆ ਜਾਂਦਾ ਹੈ। ਬੇਅੰਤ ਮਾਇਆ ਸਿੱਖ ਸੰਗਤਾਂ ਨੇ ਭੇਜੀ ਹੈ, ਉਹਨਾਂ ਦੇ ਵੀ ਬਹੁਤ ਬਹੁਤ ਧੰਨਵਾਦ। ਸਾਡੇ ਕਮੇਟੀ ਦੇ ਮੈਂਬਰਾਂ, ਸਾਡੇ ਪ੍ਰਧਾਨ ਸਾਹਿਬ, ਇਹਨਾਂ ਦਾ ਵੀ ਧੰਨਵਾਦ ਹੈ, ਜਿਨ੍ਹਾਂ ਨੇ ਆਪਣੀ ਮੈਨੇਜਮੈਂਟ ਕਮੇਟੀ ਨੂੰ ਜਿਸ ਤਰ੍ਹਾਂ ਸਾਨੂੰ ਸੇਵਾ ਲਾਈ ਹੈ ਸਾਰੀਆਂ ਸਿੱਖ ਸੰਗਤਾਂ ਨੂੰ, ਤੇ ਸਾਰੀਆਂ ਸਿੱਖ ਸੰਗਤਾਂ ਨੇ ਸੇਵਾ ਕੀਤੀ ਹੈ। ਸਾਰੀਆਂ ਨਗਰ ਨਿਵਾਸੀ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ। ਅਖੀਰ ਤੇ ਮੈਂ ਇਹੋ ਗੱਲ ਕਹਿਣੀ ਚਾਹਾਂਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਫਤਿਹ ਫਤਿਹ।
ਰੱਖਿਓ। ਤਾਂ ਕੁਦਰਤ ਦੀ ਗੁਰੂ ਗੁਰੂ ਦੀ ਕਲਾ ਵਰਤੀ ਨੌਵੇਂ ਜਾਮੇ ਦੇ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਸਿੱਧੇ ਆਖਰੀ ਸਮੇਂ ਭਾਈ ਮੁਗਲੂ ਨੂੰ ਮਿਲਣ ਪਹੁੰਚ ਗਏ। ਭਾਈ ਮੁਗਲੂ ਆਖਰੀ ਸਾਹ ਗਿਣਦਾ ਪਿਆ, ਜਾ ਕੇ ਘੋੜੇ ਸਮੇਤ ਘੋੜੇ ਤੇ ਸਵਾਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਭਾਈ ਮੁਗਲੂ ਦੇ ਕਮਰੇ 'ਚ ਜਾ ਕੇ ਉਹਦੇ ਸਰਾਣੇ ਜਾ ਕੇ ਬੈਠ ਗਏ। ਭਾਈ ਮੁਗਲੂ, ਤੂੰ ਯਾਦ ਕਰਦਾ ਸਾਂ, ਤੇਰੇ ਨਾਲ ਵਾਅਦਾ ਕੀਤਾ ਸੀ ਮਹਿਰਾਜ ਦੀ ਧਰਤੀ ਦੇ ਮੈਦਾਨੇ ਜੰਗ ਵਿੱਚ, ਅਸੀਂ ਉਹ ਵਾਅਦਾ ਪੁਗਾਉਣ ਵਾਸਤੇ ਆ ਗਏ ਹਾਂ। ਮੰਗ ਕੀ ਚਾਹੁੰਦਾ ਮਹਾਰਾਜ? ਆਖਰੀ ਸਾਹ ਤੁਹਾਡੀ ਗੋਦੀ ਵਿੱਚ ਲੈਣਾ ਚਾਹੁੰਦਾ ਵਾਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿੰਨੇ ਪਿਆਰ ਵਾਲਾ ਹੋ ਗਿਆ, ਕਿੰਨੇ ਭਾਗਾਂ।
ਇਹੋ ਜਿਹੀਆਂ ਇਹੋ ਜਿਹੀਆਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਚਾਰੇ ਪਾਸੇ ਸੁੱਖ ਹੋਣ, ਕਿਸੇ ਨੂੰ ਨਾ ਦੁੱਖ ਹੋਣ। ਆਵੀਂ ਬਾਬਾ ਨਾਨਕਾ ਤੂੰ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ। ਉਸ ਘਰ ਰੁੱਖ ਹੋਵੇ ਜਿਸ ਘਰ ਪੁੱਤ ਹੈ ਨੀ, ਉਸ ਘਰ ਪੁੱਤ ਹੋਵੇ। ਜਿਸ ਘਰ ਛਾਂ ਹੈ ਨੀ, ਉਸ ਘਰ ਰੁੱਖ ਹੋਵੇ। ਜਿਸ ਘਰ ਪੁੱਤ ਹੈ ਨੀ, ਉਸ ਘਰ ਪੁੱਤ ਹੋਵੇ। ਚਾਰੇ ਪਾਸੇ ਠੰਡ ਵਰਤਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ।
ਮਾਲਕਾ ਸ਼ਹਿਨਸ਼ਾਹ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰ ਦਾਤਾ। ਮੇਰੀ ਪੀਰੀ ਦੇ ਮਾਲਕਾ ਸ਼ਹਿਨਸ਼ਾਹ, ਤੇਰੇ ਚਰਨਾਂ ਤੋਂ ਜਾਵਾਂ ਬਲਿਹਾਰ ਦਾਤਾ। ਤੁਸਾਂ ਸਾਜ ਕੇ, ਤੁਸਾਂ ਸਾਜ ਕੇ ਤਖਤ ਅਕਾਲ ਦਾ ਜੇ ਬਖਸ਼ ਦਿੱਤਾ ਹੈ ਸਿੱਖਾਂ ਨੂੰ ਤੁਸੀਂ ਮਾਣ ਦਾਤਾ।
ਕਿਵੇਂ ਤੇਰਾ ਨਾਮ ਜਪੀਏ ਬਤਾ ਦਿਓ। ਬੰਦਗੀ ਦੇ ਬਿਨਾਂ ਬਾਦਸ਼ਾਹ, ਬੰਦਗੀ ਦੇ ਬਿਨਾਂ ਕਾਹਦਾ ਹਾਲ ਪਾਤਸ਼ਾਹ, ਕੱਟ ਦੇਵਾਂ ਬੰਧਨਾਂ ਦਾ ਜਾਲ ਪਾਤਸ਼ਾਹ, ਕੱਟ ਦੇਵਾਂ ਬੰਧਨਾਂ ਦਾ ਜਾਲ ਪਾਤਸ਼ਾਹ।
ਬੇਹਾਲ ਪਾਤਸ਼ਾਹ, ਨੂਰਪੁਰੀ ਹੋਇਆ ਹੈ ਬੇਹਾਲ ਪਾਤਸ਼ਾਹ, ਕੱਟ ਦੇਵੋ ਬੰਧਨਾਂ ਦਾ ਜਾਲ ਪਾਤਸ਼ਾਹ, ਕੱਟ ਦੇਵੋ ਬੰਧਨਾਂ ਦਾ ਜਾਲ ਪਾਤਸ਼ਾਹ, ਕੱਟ ਦੇਵੋ ਬੰਧਨਾਂ ਦਾ ਜਾਲ ਪਾਤਸ਼ਾਹ। ਓ ਓ।
ਸਾਲ ਦੀ ਤਰ੍ਹਾਂ ਇਹ ਪੁਰਬ ਮਨਾਇਆ ਜਾਂਦਾ ਹੈ। ਇਹਨਾਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੈ। ਔਰ ਆ ਦੂਰੋਂ ਨੇੜਿਓਂ ਜੋ ਸੰਗਤਾਂ ਨਾਲ ਦੇ ਨਗਰਾਂ ਚੋਂ, ਆ ਬਟਾਲੇ ਤੋਂ, ਹੈਬਤਪੁਰ ਤੋਂ ਇਹ ਸੰਗਤਾਂ ਔਰ ਭੈਣਾਂ ਸਾਡੀਆਂ ਵੀ ਪਹੁੰਚੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਔਰ ਹੈਬਤਪੁਰ ਦੀ ਕਮੇਟੀ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਹਿੰਦਾ। ਸਰਦਾਰ ਬੂਟਾ ਸਿੰਘ, ਸਰਦਾਰ ਹਰਜੀਤ ਸਿੰਘ ਜੀ ਘੁੰਮਣ, ਹੋਰ ਸਾਡੇ ਜਾਣੇ ਪਹਿਚਾਨੇ ਚਿਹਰੇ ਸਾਰੇ ਬਟਾਲੇ ਤੋਂ ਵੀ ਬਹੁਤ ਸੱਜਣ ਉਹ ਸਾਡੇ ਕੋਲ ਪਹੁੰਚੇ ਨੇ। ਮਹਾਰਾਜ ਦੀ ਹਜ਼ੂਰੀ ਵਿੱਚ ਉਹਨਾਂ ਨੇ ਹਾਜ਼ਰੀਆਂ ਲਵਾਈਆਂ ਔਰ ਬੀਬੀਆਂ ਭੈਣਾਂ ਵੀ ਨਾਲ ਦੇ ਨਗਰਾਂ ਤੋਂ ਸ਼ਿਰਕਤ ਕੀਤੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਔਰ ਮਿਰਜ਼ਾਪੁਰ ਤੋਂ ਵੀ ਸੰਗਤ ਵੱਲੋਂ ਸਾਨੂੰ ਸੇਵਾ ਪਹੁੰਚੀ ਆ, ਉਹਨਾਂ ਦਾ ਵੀ ਧੰਨਵਾਦ ਬਹੁਤ ਬਹੁਤ ਕਰਦੇ ਆ। ਸਰਦਾਰ ਸੁਲੱਖਣ ਸਿੰਘ ਜੀ ਸਾਡੇ ਕੋਲ ਪਹੁੰਚੇ ਆ। ਚੜ੍ਹਦੀ ਕਲਾ, ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਮੈਂ ਇਹ ਕਹਿਣਾ ਵੀ ਕਮੀਆਂ ਬਹੁਤ ਜ਼ਿਆਦੀਆਂ ਕਮੀਆਂ ਰਹਿ ਜਾਂਦੀਆਂ, ਹੋ ਸਕਦਾ ਸਾਡੇ ਤੋਂ ਜਿਹੜੀਆਂ ਪਹਿਲਾਂ ਕਮੇਟੀਆਂ ਰਹਿ ਚੁੱਕੀਆਂ ਨੇ ਜ਼ਿਆਦਾ ਸੁਲਝੀਆਂ ਔਰ ਸੁਚੱਜੇ ਢੰਗ ਨਾਲ ਉਹਨਾਂ ਨੇ ਕੰਮ ਚਲਾਏ ਨੇ। ਹੋ ਸਕਦਾ ਸਾਡੇ ਕੋਲੋਂ ਇਹ ਕਮੀਆਂ ਰਹਿ ਗਈਆਂ ਹੋਣ, ਅਸੀਂ ਖਿਮਾ ਦੇ ਜਾਚਕ ਹਾਂ ਔਰ ਤੁਸੀਂ ਮਾਫ ਕਰਨ ਦੇ ਯੋਗ ਹੋ, ਤੁਸੀਂ ਵੱਡੇ ਹੋ ਔਰ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਸਾਡੇ ਕੋਲੋਂ ਇਹ ਕਮੀਆਂ ਨਾ ਰਹਿਣ ਔਰ ਇਸ ਤੋਂ ਅਸੀਂ ਅੱਛੀ ਤਰ੍ਹਾਂ ਇਹ ਜਿਹੜਾ ਮਹਾਰਾਜ ਦਾ ਜਨਮ ਦਿਹਾੜਾ ਉਹ ਮਨਾ ਸਕੀਏ। ਔਰ ਕਿਸੇ ਨੇ ਕਿਸੇ ਨੂੰ ਸਵਾਲ ਕੀਤਾ ਕਿ ਇਹ ਜਨਮ ਦਿਨ ਔਰ ਬੌਰਨ ਜਿਹੜਾ, ਇਹਦਾ ਅਰਥ ਕੀ ਆ ਬਰਥਡੇ ਦਾ? ਉਹ ਕਹਿੰਦਾ ਵੀ ਇਹ ਬਰਥਡੇ ਜਦੋਂ ਮਾਂ ਜਿਹੜੀ ਉਹ ਪਹਿਲੀ ਵਾਰੀ ਬੱਚਾ ਰੋਣ ਤੇ ਖੁਸ਼ ਹੁੰਦੀ ਹੈ, ਇਹ ਜਨਮ ਦਿਨ ਆ। ਵਾਹਿਗੁਰੂ ਚੜ੍ਹਦੀ ਕਲਾ ਕਰਨ। ਸਾਰੇ ਚਿਹਰੇ ਜਾਣੇ ਪਹਿਚਾਨੇ ਆ, ਇਹਨਾਂ ਸਾਰਿਆਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।